ਕਾਰ ਦੀ ਰੇਂਜ ਜਿਹੜੀ ਕੰਪਨੀ ਕਲੇਮ ਕਰ ਰਹੀ ਹੈ, ਉਹ ਸਾਢੇ ਛੇ ਸੌ ਕਿਲੋਮੀਟਰ ਤੇ ਛੇ ਸੌ ਬਿਆਸੀ ਕਿਲੋਮੀਟਰ ਕਲੇਮ ਕਰ ਰਹੀ ਹੈ। ਕੰਪਨੀ ਨੇ ਪਚਵੰਜਾ ਲੱਖ ਕਿਲੋਮੀਟਰ ਬੈਟਰੀ ਦੀ ਟੈਸਟਿੰਗ ਕੀਤੀ ਹੈ ਪਹਿਲਾਂ, ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਪ੍ਰੋਡਕਟ ਲਾਂਚ ਕੀਤਾ ਹੈ। ਦੋਨਾਂ ਹੀ ਕਾਰਸ ਦੇ ਅੰਦਰ ਸਰ ਉਨਾਸੀ ਕਿਲੋਵਾਟ ਦੀ ਬੈਟਰੀ ਦੇ ਰਹੀ ਹੈ ਕੰਪਨੀ ਟੌਪ ਮਾਡਲ ਦੇ ਅੰਦਰ। ਆਟੋ ਪਾਰਕਿੰਗ ਫੀਚਰ ਹੈ, ਆਪਾਂ ਕੀ ਫੌਬ ਦੇ ਨਾਲ, ਰਿਮੋਟ ਦੇ ਨਾਲ ਕਾਰ ਨੂੰ ਡਰਾਈਵਰਲੈਸ ਅੱਗੇ ਤੇ ਪਿੱਛੇ ਕਰ ਸਕਦੇ ਹਾਂ। ਹਰ ਤਰੀਕੇ ਦੇ ਟੈਸਟ ਕੀਤੇ ਨੇ, ਸ਼ੌਕ ਟੈਸਟ ਕੀਤੇ ਨੇ, ਤਾਂ ਜਾ ਕੇ ਉਹਨਾਂ ਨੇ ਕਾਰ ਲਾਂਚ ਕੀਤੀ ਹੈ। ਮੰਨ ਲਓ ਕੋਈ ਡਰਾਈਵਰ ਗੱਡੀ ਚਲਾ ਰਿਹਾ ਹੈ, ਉਹਨੂੰ ਹੋ ਗਿਆ ਕਾਫੀ ਟਾਈਮ ਗੱਡੀ ਚਲਾਉਂਦੇ, ਝਪਕੀ ਆ ਗਈ ਆ, ਉੱਦਾਂ ਦੀ ਕੋਈ ਸਿਚੁਏਸ਼ਨ ਹੁੰਦੀ ਹੈ, ਆਟੋਮੈਟਿਕਲੀ ਕਾਰ ਦਾ ਅੰਦਰ ਕੈਮਰਾ ਡਿਟੈਕਟ ਕਰ ਲੈਂਦਾ ਹੈ ਕਿ ਡਰਾਈਵਰ ਅਟੈਂਟਿਵ ਨਹੀਂ ਹੈ ਤੇ ਉਹ ਅਲਰਟ ਕਰਨਾ ਸਟਾਰਟ ਕਰ ਦਿੰਦਾ ਹੈ। ਚਾਰਜਿੰਗ ਦੀ ਜਿਹੜੀ ਕਪੈਸਿਟੀ ਹੈ, ਵੀਹ ਮਿੰਟਸ ਤੇ ਅੱਸੀ ਪਰਸੈਂਟ ਤੱਕ ਦੀ ਚਾਰਜ ਹੋ ਜਾਂਦੀ ਹੈ ਕਾਰ। ਸਾਊਂਡ ਸਿਸਟਮ ਬੜਾ ਅੱਛਾ ਪਾਇਆ ਕੰਪਨੀ ਨੇ, ਹਾਰਮਨ ਕਾਰਡਨ ਦਾ ਸੋਲਾਂ ਸਪੀਕਰ ਦਾ ਸਾਊਂਡ ਸਿਸਟਮ ਹੈ। ਅੱਜ ਬੜਾ ਅੱਛਾ ਦਿਨ ਹੈ ਸਰ। ਆਪਾਂ ਆਪਣੀਆਂ ਦੋ ਗੱਡੀਆਂ ਆਫੀਸ਼ੀਅਲੀ ਲਾਂਚ ਕੀਤੀਆਂ ਨੇ, ਜਿਹੜੀ ਨਿਊ ਈਵੀ ਕਾਰਸ ਆਈਆਂ ਨੇ ਮਹਿੰਦਰਾ ਦੀ। ਇੱਕ ਆਈ ਹੈ B six ਤੇ ਦੂਜੀ ਆਈ ਹੈ X E V nine E। ਦੋਨਾਂ ਹੀ ਕਾਰਸ ਦੇ ਅੰਦਰ ਸਰ ਉਨਾਸੀ ਕਿਲੋਵਾਟ ਦੀ ਬੈਟਰੀ ਦੇ ਰਹੀ ਹੈ ਕੰਪਨੀ ਟੌਪ ਮਾਡਲ ਦੇ ਅੰਦਰ। ਇਹਦੇ ਅੰਦਰ ਕੰਪਨੀ ਕਹਿ ਰਹੀ ਹੈ ਬਈ ਕਾਰ ਦੀ ਰੇਂਜ ਜਿਹੜੀ ਕੰਪਨੀ ਕਲੇਮ ਕਰ ਰਹੀ ਹੈ, ਉਹ ਸਾਢੇ ਛੇ ਸੌ ਕਿਲੋਮੀਟਰ ਤੇ ਛੇ ਸੌ ਬਿਆਸੀ ਕਿਲੋਮੀਟਰ ਕਲੇਮ ਕਰ ਰਹੀ ਹੈ ਤੇ ਐਕਚੁਅਲ ਰੀਅਲ ਵਰਲਡ ਤੇ ਪੰਜ ਸੌ ਕਿਲੋਮੀਟਰ ਤੋਂ ਪਲੱਸ ਰੇਂਜ ਆ ਜਾਏਗੀ, ਜੋ ਕਿ ਅੱਜ ਦੀ ਡੇਟ ਤੇ ਕੰਪੀਟੀਸ਼ਨ ਵਿੱਚ ਆਪਾਂ ਕੋਈ ਵੀ ਕਾਰ ਦੇਖਦੇ ਹਾਂ ਤੇ ਕੋਈ ਵੀ ਇੰਨੇ ਕਮਿਟਮੈਂਟ ਨਾਲ ਰੇਂਜ ਆਫਰ ਨਹੀਂ ਕਰ ਰਹੀ ਜੋ ਮਹਿੰਦਰਾ ਕਰ ਰਹੀ ਹੈ। ਕੰਪਨੀ ਨੇ ਪਚਵੰਜਾ ਲੱਖ ਕਿਲੋਮੀਟਰ ਬੈਟਰੀ ਦੀ ਟੈਸਟਿੰਗ ਕੀਤੀ ਹੈ ਪਹਿਲਾਂ, ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਪ੍ਰੋਡਕਟ ਲਾਂਚ ਕੀਤਾ ਹੈ ਤੇ ਤਾਂ ਜਾ ਕੇ ਉਹ ਲਾਈਫ ਟਾਈਮ ਵਾਰੰਟੀ ਦੇ ਰਹੇ ਨੇ ਬੈਟਰੀ ਦੇ ਅੰਦਰ। They have thoroughly tested the battery. ਉਹਨਾਂ ਨੇ ਨੇਲ ਪੈਨੀਟ੍ਰੇਸ਼ਨ ਟੈਸਟ ਕੀਤੇ ਨੇ, ਵਾਟਰ ਇੰਗਰੈਸ ਟੈਸਟ ਕੀਤੇ ਨੇ, ਹੀਟ ਟੈਸਟ ਕੀਤੇ ਨੇ, ਫਾਇਰ ਟੈਸਟ ਕੀਤੇ ਨੇ, ਹਰ ਤਰੀਕੇ ਦੇ ਟੈਸਟ ਕੀਤੇ ਨੇ, ਸ਼ੌਕ ਟੈਸਟ ਕੀਤੇ ਨੇ, ਤਾਂ ਜਾ ਕੇ ਉਹਨਾਂ ਨੇ ਕਾਰ ਲਾਂਚ ਕੀਤੀ ਹੈ ਸਾਰੀ ਸੇਫਟੀ ਫੀਚਰਸ ਦੇ ਨਾਲ। ਤੇ ਕੰਪਨੀ ਬੜੀ ਪੋਜ਼ਿਟਿਵ ਹੈ, ਉਹਨਾਂ ਨੇ ਟਾਰਗੇਟਸ ਵੀ ਅੱਛੇ ਰੱਖੇ ਨੇ ਤੇ ਅੱਗੇ ਚੱਲ ਕੇ ਮਤਲਬ ਕੰਪਨੀ ਐਕਸਪੈਕਟ ਕਰ ਰਹੀ ਹੈ ਕਿ ਈਵੀ ਮਾਰਕੀਟ ਵਿੱਚ ਆਪਣਾ ਡੋਮੀਨੇਸ਼ਨ ਆ ਜਾਏਗਾ। ਜੇ ਆਪਾਂ ਫੀਚਰ ਦੀ ਗੱਲ ਕਰੀਏ ਤੇ ਕਾਰ ਦੇ ਅੰਦਰ ਉਹਨਾਂ ਨੇ ਫੀਚਰ ਬੜੇ ਅੱਛੇ ਪਾਏ ਹੋਏ ਨੇ। ਇੱਕ ਤਾਂ ਚਾਰਜਿੰਗ ਦੀ ਜਿਹੜੀ ਕਪੈਸਿਟੀ ਹੈ, ਵੀਹ ਮਿੰਟਸ ਤੇ ਅੱਸੀ ਪਰਸੈਂਟ ਤੱਕ ਦੀ ਚਾਰਜ ਹੋ ਜਾਂਦੀ ਹੈ ਕਾਰ, ਇੰਨੀ ਫਾਸਟ ਚਾਰਜਿੰਗ ਉਹਨਾਂ ਨੇ ਦਿੱਤੀ ਹੋਈ ਹੈ। ਜਿਹੜਾ ਸਸਪੈਂਸ਼ਨ ਪਾਇਆ ਕਾਰ ਦੇ ਅੰਦਰ, ਉਹ ਰੋਡ ਤੇ ਅਕੋਰਡਿੰਗ ਆਪਣੇ ਆਪ ਅਡੈਪਟ ਹੁੰਦਾ ਰਹਿੰਦਾ ਹੈ, ਅਡੈਪਟਿਵ ਸਸਪੈਂਸ਼ਨ ਆ ਜਾਂਦਾ ਹੈ। ਜਿਹੜਾ ਸੌਫਟਵੇਅਰ ਪਾਇਆ, ਉਹਨੂੰ ਕੰਪਨੀ ਨੇ ਨਾਮ ਦਿੱਤਾ ਮਾਇਆ, ਜਿਹਨੂੰ ਆਪਾਂ ਕਹਿੰਦੇ ਆ ਮਹਿੰਦਰਾ ਆਰਟੀਫੀਸ਼ੀਅਲ ਇੰਟੈਲੀਜੈਂਸ। ਇਹਦੇ ਅੰਦਰ ਕੀ ਹੁੰਦਾ ਹੈ, ਸਨੈਪਡਰੈਗਨ ਦਾ ਜਿਹੜਾ ਆਪਾਂ ਚਿਪਸੈਟ ਹੈ ਉਹ ਪਾਇਆ ਕੰਪਨੀ ਨੇ, which is fastest in the automotive segment. ਇਹਦੇ ਨਾਲ ਚੌਵੀ G B RAM ਹੈ, ਇੱਕ ਸੌ ਅਠਾਈ G B ਦੀ ਸਪੇਸ ਦਿੱਤੀ ਹੋਈ ਹੈ ਕੰਪਨੀ ਨੇ, ਸੋ that customer ਆਪਣੀ ਚੋਇਸ ਦੀ ਮਿਊਜ਼ਿਕ, ਵੀਡੀਓਜ਼ ਵਗੈਰਾ ਕੁਝ ਵੀ ਪਾ ਕੇ ਕਾਰ ਦੇ ਅੰਦਰ ਦੇਖ ਸਕਦਾ ਹੈ।
ਜਿਵੇਂ ਆਪਾਂ ਅਗਰ ਫੀਚਰ ਦੀ ਗੱਲ ਕਰੀਏ ਤੇ ਫੀਚਰ is multiple features ਨੇ, ਜਿਵੇਂ ਇੱਕ ਆਟੋ ਪਾਰਕਿੰਗ ਫੀਚਰ ਹੈ। ਆਪਾਂ ਕੀ ਫੌਬ ਦੇ ਨਾਲ, ਰਿਮੋਟ ਦੇ ਨਾਲ ਕਾਰ ਨੂੰ ਡਰਾਈਵਰਲੈਸ ਅੱਗੇ ਤੇ ਪਿੱਛੇ ਕਰ ਸਕਦੇ ਹਾਂ, ਠੀਕ ਹੈ। ਆਟੋ ਪਾਰਕਿੰਗ ਫੀਚਰ ਹੈ, ਕਾਰ ਤੋਂ ਉਤਰ ਕੇ ਤੁਸੀਂ ਰਿਮੋਟ ਪਾਰਕਿੰਗ ਦੇ ਥਰੂ ਕਾਰ ਨੂੰ ਆਟੋਮੈਟਿਕਲੀ ਪਾਰਕ ਵੀ ਕਰ ਸਕਦੇ ਹੋ, ਠੀਕ ਹੈ। ਇਸ ਤੋਂ ਇਲਾਵਾ ਸਾਊਂਡ ਸਿਸਟਮ ਬੜਾ ਅੱਛਾ ਪਾਇਆ ਕੰਪਨੀ ਨੇ। ਹਾਰਮਨ ਕਾਰਡਨ ਦਾ ਸੋਲਾਂ ਸਪੀਕਰ ਦਾ ਸਾਊਂਡ ਸਿਸਟਮ ਹੈ, ਚੌਦਾਂ ਸੌ ਵਾਟਸ ਜਿਹਦੀ ਪਾਵਰ ਆਊਟਪੁੱਟ ਹੈ ਸਰ। ਇਹਦਾ ਪਾਵਰ ਮਤਲਬ ਡੋਲਬੀ ਐਟਮੋਸ ਸਪੋਰਟ ਦੇ ਨਾਲ ਇੱਕ ਇਹੋ ਜਿਹਾ ਐਂਬੀਐਂਸ ਕ੍ਰੀਏਟ ਹੁੰਦਾ ਹੈ, ਜਿਵੇਂ ਤੁਸੀਂ ਇੱਕ ਆਪਾਂ ਹਾਲ ਤੇ ਬੈਠੇ ਹਾਂ ਜਾਂ ਕਿਸੇ ਸਟੇਡੀਅਮ ਤੇ ਬੈਠੇ ਹਾਂ, ਉਦਾਂ ਦੀ ਫੀਲ ਆਉਂਦੀ ਹੈ ਸਾਊਂਡ ਦੀ, ਠੀਕ ਹੈ। ਇਸ ਤੋਂ ਇਲਾਵਾ ਸਰ, ਅਗਰ ਆਪਾਂ ਦੇਖੀਏ ਤੇ ਕਾਰ ਦੇ ਅੰਦਰ ਕੈਮਰਾ ਸਿਸਟਮ ਦਿੱਤਾ ਹੋਇਆ, ਜਿਹਨੂੰ ਕੰਪਨੀ ਕਹਿੰਦੀ ਆਈਡੈਂਟੀਟੀ ਫੀਚਰ। ਮੰਨ ਲਓ ਕੋਈ ਡਰਾਈਵਰ ਗੱਡੀ ਚਲਾ ਰਿਹਾ ਹੈ, ਉਹਨੂੰ ਹੋ ਗਿਆ ਕਾਫੀ ਟਾਈਮ ਗੱਡੀ ਚਲਾਉਂਦੇ, ਝਪਕੀ ਆ ਗਈ ਜਾਂ ਉੱਦਾਂ ਦੀ ਕੋਈ ਸਿਚੁਏਸ਼ਨ ਹੁੰਦੀ ਹੈ, ਆਟੋਮੈਟਿਕਲੀ ਕਾਰ ਦੇ ਅੰਦਰ ਕੈਮਰਾ ਡਿਟੈਕਟ ਕਰ ਲੈਂਦਾ ਹੈ ਕਿ ਡਰਾਈਵਰ ਅਟੈਂਟਿਵ ਨਹੀਂ ਹੈ ਤੇ ਉਹ ਅਲਰਟ ਕਰਨਾ ਸਟਾਰਟ ਕਰ ਦਿੰਦਾ ਹੈ ਤੇ ਐਕਸੀਡੈਂਟ ਜਾਂ ਉੱਦਾਂ ਦੀ ਸਿਚੁਏਸ਼ਨ ਕੰਪਲੀਟਲੀ ਕਾਰ ਅਵੋਇਡ ਕਰਦੀ ਹੈ। ਤੇ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ, ਇੱਕ ਵਾਰੀ ਪਲੀਜ਼ ਨੋਵੈਲਟੀ ਵੀਲਸ ਵਿਜ਼ਿਟ ਕਰਿਓ sir. We have our outlet at Dhandari G T Road, ਇੱਕ ਹੈਗਾ ਮਲਹਾਰ ਰੋਡ ਤੇ ਤੇ ਇੱਕ ਸਾਊਥ ਸਿਟੀ ਹੈ ਸਰ। ਤੋ ਐਜ਼ ਪਰ ਯੋਰ ਕਨਵੀਨੀਅੰਸ ਤੁਸੀਂ ਕੋਈ ਵੀ ਲੋਕੇਸ਼ਨ ਆਊਟਲੈਟ ਜਾਓ, ਉੱਥੇ ਕਾਰਸ ਰੈਡੀਲੀ ਅਵੇਲੇਬਲ ਨੇ for test drive. So we have both the cars available with us, that is B six and X E V nine E. ਤੁਹਾਨੂੰ ਇਮੀਡੀਏਟਲੀ ਟੈਸਟ ਡਰਾਈਵ ਕਰਾਈ ਜਾਏਗੀ ਤੇ ਸਾਰੇ ਫੀਚਰਸ ਨੂੰ ਇੱਕ ਵਾਰੀ ਜ਼ਰੂਰ ਐਕਸਪਲੋਰ ਕਰਿਓ ਸਰ।